ਤਸਵੀਰਾਂ ਦੇ ਵਿੱਚ ਤੁਸੀਂ ਤਿੰਨ ਨੌਜਵਾਨਾਂ ਨੂੰ ਦੇਖ ਰਹੇ ਹੋ, ਜਿਨ੍ਹਾਂ ਨੇ ਮੂੰਹ ਦੇ ਉੱਤੇ ਕੱਪੜਾ ਬੰਨ੍ਹ ਕੇ ਆਪਣੀ ਪਹਿਚਾਣ ਲੁਕੋਈ ਹੋਈ ਹੈ। ਇਹਨਾਂ ਨੌਜਵਾਨਾਂ ਨੇ ਇੱਕ ਗਲੀ ਦੇ ਵਿੱਚ ਜਾ ਕੇ ਅਜਿਹੀ ਕਰਤੂਤ ਖਿੰਡਾ ਦਿੱਤੀ ਕਿ ਇਹਨਾਂ ਦੀਆਂ ਤਸਵੀਰਾਂ ਕੈਮਰੇ ਦੇ ਵਿੱਚ ਕੈਦ ਹੋ ਗਈਆਂ। ਇਹਨਾਂ ਦੀ ਕਰਤੂਤ ਦੇਖ ਘਰਾਂ ਦੇ ਵਿੱਚ ਬੈਠੇ ਲੋਕਾਂ ਦੇ ਵੀ ਦਿਲ ਹਿੱਲ ਗਏ। ਇਹ ਨੌਜਵਾਨ ਆਪਣੀ ਜੇਬ 'ਚੋਂ ਪਿਸਟਲ ਕੱਢਦੇ ਨੇ ਤੇ ਘਰ ਦੇ ਬਾਹਰ ਠਾ ਠਾ ਕਰਕੇ ਫਰਾਰ ਹੋ ਜਾਂਦੇ ਨੇ ਤੇ ਸਾਰੀਆਂ ਤਸਵੀਰਾਂ ਲੱਗੇ ਕੈਮਰੇ 'ਚ ਕੈਦ ਹੋ ਗਈਆਂ। ਇਹ ਤਸਵੀਰਾਂ ਲੁਧਿਆਣਾ ਦੇ ਕਰਨੈਲ ਸਿੰਘ ਨਗਰ ਨੇੜੇ ਦੀਆਂ ਨੇ, ਜਿੱਥੇ ਕਰੀਬ 27 ਸਕਿੰਟਾਂ ਦੇ ਵਿੱਚ ਬਦਮਾਸ਼ਾਂ ਨੇ ਘਰ ਦੇ ਬਾਹਰ ਤਿੰਨ ਗੋਲੀਆਂ ਚਲਾਈਆਂ। ਬਿਨਾਂ ਕਿਸੇ ਡਰ ਦੇ ਬਦਮਾਸ਼ ਪਿਸਤੌਲ ਦੇ ਵਿੱਚ ਗੋਲੀ ਲੋਡ ਕਰਦੇ ਨੇ ਅਤੇ ਫਾਇਰਿੰਗ ਕਰਦੇ ਦੇਖੇ ਗਏ ਨੇ। ਸੂਤਰਾਂ ਮੁਤਾਬਿਕ ਇਹ ਗੋਲੀਬਾਰੀ ਗੈਂਗਸਟਰ ਸਾਗਰ ਨਿਊਟਨ ਨੇ ਚਲਾਈ ਹੈ, ਜਿਸ ਦੀ ਉਸਨੇ ਖੁਦ ਜ਼ਿੰਮੇਵਾਰੀ ਵੀ ਲਈ ਗਈ ਹੈ ਅਤੇ ਇਸ ਦੇ ਨਾਲ ਪੁਰਾਣੀ ਰੰਜਿਸ਼ ਵੀ ਦੱਸੀ ਜਾ ਰਹੀ ਹੈ। ਫਿਲਹਾਲ ਉੱਥੇ ਹੀ ਵੀਡੀਓ ਸਾਹਮਣੇ ਆਉਣ ਤੋਂ ਬਾਅਦ ਜ਼ਿਲ੍ਹਾ ਪੁਲਿਸ ਬਾਈਕ ਦਾ ਨੰਬਰ ਟਰੇਸ ਕਰਨ ਦੇ ਵਿੱਚ ਲੱਗੀ ਹੋਈ ਆ। ਇਸ ਨੂੰ ਲੈ ਕੇ ਲੁਧਿਆਣਾ ਦੇ ADCP investigation Amandeep Singh Brar ਨੇ ਕਿਹਾ ਕਿ ਪੁਲਿਸ ਸਟੇਸ਼ਨ ਦੁੱਗਰੀ ਦੇ ਅਧੀਨ ਇਹ ਘਟਨਾ ਹੋਈ, ਜਿਸ ਦੀ ਅਸੀਂ ਲਗਾਤਾਰ ਜਾਂਚ ਕਰ ਰਹੇ ਹਾਂ।
ਸਰ, ਇੱਕ ਸੋਸ਼ਲ ਮੀਡੀਆ ਤੇ ਲਗਾਤਾਰ ਵੀਡੀਓ ਸਾਹਮਣੇ ਆ ਰਹੀ ਹੈ, ਜਿਸ ਦੇ ਵਿੱਚ ਕੁਝ ਨੌਜਵਾਨ ਨੇ ਉਹ ਜਿਹੜਾ ਪਿਸਟਲ ਦੇ ਨਾਲ ਜਿਹੜਾ ਗੋਲੀਆਂ ਚਲਾਉਂਦੇ ਹੋਏ ਨਜ਼ਰ ਆ ਰਹੇ।
ਕਿਹੜੇ ਇਲਾਕੇ ਦੀ ਵਾਰਦਾਤ?
ਇਹ ਪਰਸੋਂ ਲੇਟ ਨਾਈਟ ਦਾ ਜਿਹੜਾ ਇਨਸੀਡੈਂਟ ਹੈ, ਦੁੱਗਰੀ ਪੁਲਿਸ ਸਟੇਸ਼ਨ ਲੁਧਿਆਣਾ ਕਮਿਸ਼ਨਰੇਟ 'ਚ ਪੈਂਦਾ ਹੈ। ਉੱਥੇ ਤੁਸੀਂ ਦੇਖ ਰਹੇ ਹੋ ਫੁਟੇਜ ਦੇ ਵਿੱਚ ਜਿਹੜੇ ਤਿੰਨ ਪਰਸਨਸ ਹੈਗੇ ਆ, ਉਹ ਬਾਈਕ ਤੇ ਇੱਕ ਨਵੀਂ ਨਾਂ ਦਾ ਬੰਦਾ, ਉਹਦਾ ਘਰ ਹੈ, ਉਹਦੇ ਬਾਹਰ ਆਏ ਹੈ। ਉੱਥੇ ਆ ਕੇ ਜਿਹੜਾ ਬੰਦਾ ਪਿੱਛੇ ਬੈਠਾ ਸੀ, ਉਹਨੇ ਤਿੰਨ ਰਾਊਂਡ ਜਿਹੜੇ ਫਾਇਰ ਕੀਤੇ। ਅਸੀਂ ਇਸ ਵਾਰਦਾਤ ਨੂੰ ਜਿਹੜਾ ਹੈਗਾ ਹੁਣ ਵੈਰੀਫਾਈ ਕਰ ਰਹੇ ਹੈਗੇ ਆ। ਮੁਦਈ ਨੂੰ ਵੀ ਅਸੀਂ ਕਾਲ ਕੀਤਾ ਹੈਗਾ ਪੁਲਿਸ ਸਟੇਸ਼ਨ ਦੇ ਵਿੱਚ, ਉਹਦੇ ਵੀ ਸਟੇਟਮੈਂਟਸ ਰਿਕਾਰਡ ਕਰ ਰਹੇ ਹਾਂ ਤੇ ਜਿਹੜੀ ਬਣਦੀ ਕਾਨੂੰਨੀ ਕਾਰਵਾਈ ਹੈ ਤੇ after verification of the facts ਸਾਰਾ ਕਰਕੇ ਜਿਹੜੀ ਬਣਦੀ ਲੀਗਲ ਕਾਰਵਾਈ ਹੈ, ਉਹ ਸਾਡੇ ਵੱਲੋਂ ਅਮਲ 'ਚ ਲਿਆਂਦੀ ਜਾਊਗੀ ਤੇ ਜਲਦੀ ਤੋਂ ਜਲਦੀ ਜਿਹੜੇ ਦੋਸ਼ੀ ਇਹਨਾਂ ਨੂੰ ਫੜਿਆ ਜਾਊਗਾ।
ਸਰ, ਕੌਣ ਬੰਦੇ ਪਤਾ ਲੱਗ ਪਾਇਆ ਜੀ?
ਆਇਡੈਂਟੀਫਾਈ ਹੋ ਪਾਏ ਨੇ?
ਹਜੇ ਫਿਲਹਾਲ ਇਹ ਪਾਰਟ ਆਫ ਇਨਵੈਸਟੀਗੇਸ਼ਨ ਹੈ। ਅਸੀਂ ਇਹ 'ਤੇ ਜਿਹੜਾ ਹੈਗਾ ਕਰ ਰਹੇ ਹੈਗੇ ਹਾਂ। ਸਾਡੀਆਂ ਟੀਮਸ, ਅਲੱਗ-ਅਲੱਗ ਟੀਮਸ ਕੰਮ ਕਰ ਰਹੀਆਂ ਤੇ ਜਲਦੀ ਤੋਂ ਜਲਦੀ ਜਿਹੜਾ ਇਹਨਾਂ ਨੂੰ ਫੜਿਆ ਜਾਊਗਾ।
ਸਰ, ਕਿ ਕਿਸੇ ਨੂੰ ਅਰੈਸਟ ਵੀ ਕੀਤਾ ਗਿਆ?
ਹਜੇ ਫਿਲਹਾਲ ਇਹ ਸਾਡੀ ਇਨਵੈਸਟੀਗੇਸ਼ਨ ਚੱਲ ਰਹੀ ਹੈ, ਜਾਂਚ ਦਾ ਵਿਸ਼ਾ ਚੱਲ ਰਹੀ ਹੈ।
ਸਰ, ਕੋਈ ਦੱਸਿਆ ਜਾ ਰਿਹਾ ਕੋਈ ਵਾਈ ਕੈਟਾਗਰੀ ਦਾ ਕੋਈ ਗੈਂਗਸਟਰ ਜਿਹੜਾ?
ਇਹ ਸਾਡਾ ਜਿਹੜਾ ਤੁਸੀਂ ਗੱਲ ਕਰ ਰਹੇ ਹੋ ਵੀ ਕੋਈ ਵਾਈ ਕੈਟਾਗਰੀ ਦਾ ਹੈਗਾ, ਅਸੀਂ ਇਸ ਚੀਜ਼ ਨੂੰ ਵੈਰੀਫਾਈ ਕਰ ਰਹੇ ਹਾਂ। ਸਾਡੀ ਇਨਵੈਸਟੀਗੇਸ਼ਨ ਚੱਲ ਰਹੀ ਹੈ। ਜਲਦੀ ਜਿਹੜਾ ਹੈਗਾ ਸਾਰਾ ਟਰੂਥ ਅਨਰੇਵਲ ਕਰਕੇ ਜਿਹੜਾ ਤੁਹਾਨੂੰ ਪ੍ਰੋਪਰ ਪ੍ਰੈਸ ਬਰੀਫਿੰਗ ਦਿੱਤੀ ਜਾਊਗੀ। Thank you.
ਫਿਲਹਾਲ ਇਸ ਮਾਮਲੇ ਦੇ ਵਿੱਚ ਕਿਸੇ ਦੀ ਗ੍ਰਿਫਤਾਰੀ ਤਾਂ ਨਹੀਂ ਹੋਈ, ਪਰ ਜਲਦ ਹੀ ਮੁਲਜ਼ਮਾਂ ਨੂੰ ਗ੍ਰਿਫਤਾਰ ਕਰਨ ਦੀ ਗੱਲ ਕਹੀ ਜਾ ਰਹੀ ਹੈ। ਅਧਿਕਾਰੀਆਂ ਨੇ ਕਿਹਾ ਕਿ ਮੁਲਜ਼ਮਾਂ ਦੀ ਸ਼ਨਾਖਤ ਵੀ ਅਸੀਂ ਕਰ ਰਹੇ ਹਾਂ। ਹਾਲਾਂਕਿ ਜਦੋਂ ਉਹਨਾਂ ਦੀ ਪੁੱਛਿਆ ਗਿਆ ਕਿ ਇਹ ਕੋਈ ਗੈਂਗਸਟਰ ਨੇ, ਤਾਂ ਉਹਨਾਂ ਕਿਹਾ ਕਿ ਇਸ ਦੀ ਜਾਂਚ ਕਰ ਰਹੇ ਹਾਂ। Haqeeqat TV Punjabi ਲਈ ਲੁਧਿਆਣਾ ਤੋਂ ਸੁਰਿੰਦਰ ਸੋਨੀ ਦੀ ਰਿਪੋਰਟ।